ਕਿ ਇੱਥੇ ਰੋਜ਼ ਹੀ ਨੌਜਵਾਨ ਜਿਹੜੇ ਹੈ ਇੰਜੈਕਸ਼ਨ ਲਗਾਉਂਦੇ ਹੈਗੇ, ਚਿੱਟਾ ਪੀਂਦੇ ਹੈ।
ਤੇ ਇੱਥੇ ਮੁੰਡੇ ਚਿੱਟਾ ਲਾਉਂਦੇ ਆ ਜੀ, ਅਸੀਂ ਉਹਨਾਂ ਨੂੰ ਭਜਾਉਣ ਦੇ ਕੀਤਾ, ਅਸੀਂ ਵੀਡੀਓ ਬਣਾਈ ਆ, ਸਭ ਕੁਝ ਕੀਤਾ, ਸਾਡਾ ਸਾਰਾ ਸਬੂਤ ਹੈ ਚਿੱਟਾ ਲਾਉਂਦੇ ਹੋਏ। ਤੇ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ ਮੈਨੂੰ ਫੜਿਆ ਤੇ ਮੈਨੂੰ ਫੜ ਕੇ ਮੈਨੂੰ ਥਾਣੇ ਲੈ ਕੇ ਗਏ। ਥਾਣੇ ਲੈ ਜਾ ਕੇ ਉਹਨਾਂ ਨੇ ਮੈਂ ਸ਼ਸਤਰ ਦੇ ਇੱਕ ਗਲਤ ਕੀਤਾ, ਮੈਂ ਸ਼ਸਤਰ ਉੱਤੇ ਪੈਰ ਰੱਖਿਆ, ਠੀਕ ਹੈ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਅਸੀਂ ਉਹ ਕਰਾਂਗੇ, ਉਹ ਕਰਾਂਗੇ।
ਜਿਹੜੇ ਸ਼ਸਤਰ ਹੈਗੇ ਉਹਨਾਂ ਤੇ ਕਿਹਨਾਂ ਨੇ ਪੈਰ ਰੱਖਿਆ?
ਪੁਲਿਸ ਆਏ ਨੇ ਜੀ।
ਤੇ 8-8 ਵਜੇ, 9-9, 10-10 ਵਜੇ ਰਾਤੀ ਡਿਊਟੀ ਜਾਂਦਾ ਮੈਂ। ਉਹ ਤੋਂ ਬਾਅਦ ਬੰਦੇ ਸਾਡੇ ਮਗਰ ਕਾਪਾ ਲੈ ਕੇ ਪੈਂਦੇ ਹੈਗੇ ਸਾਡੇ ਮਗਰ ਨਾ। ਅਸੀਂ ਵੀ ਭੱਜ ਕੇ ਤਾਂ ਸਾਡੇ ਸਟਾਫ ਜਿਹੜੇ ਡਿਸਪੋਜ਼ਲ ਉਹਦੇ ਵਿੱਚ ਵੜਦੇ ਭੱਜ ਕੇ, ਜਾਂ ਫਿਰ ਕਿਸੇ ਝਾੜੀ ਵਿੱਚ ਵੜ ਕੇ ਅਸੀਂ ਲੁਕਣਾ ਪੈਂਦਾ ਸਾਨੂੰ ਨਾ।
ਵੀਡੀਓ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੱਕ ਪਾਸੇ ਸਕਰੀਨ ਤੇ ਤੁਹਾਡੇ ਜਿਹੜੀ ਹੈ ਵੀਡੀਓ ਚੱਲ ਰਹੀ ਹੈ ਕਿ ਇੱਕ ਨਿਹੰਗ ਸਿੰਘ ਹੈਗਾ, ਇੱਕ ਗੋਦਾਮ ਨੁਮਾ ਜਿਹੜਾ ਹੈਗਾ ਕਮਰਾ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਕੁਝ ਨੌਜਵਾਨ ਜਿਹੜੇ ਬੈਠੇ ਹੈਗੇ, ਉਹਨਾਂ ਨੂੰ ਜਿਹੜਾ ਭਜਾ ਰਿਹਾ ਹੈਗਾ। ਦੋਸ਼ ਇਹੀ ਹੈਗੇ ਕਿ ਜਿਹੜੇ ਨੌਜਵਾਨ ਹੈਗੇ ਇੱਥੇ ਜਿਹੜਾ ਨਸ਼ਾ ਕਰਦੇ ਹੈ ਤੇ ਨਿਹੰਗ ਸਿੰਘ ਵੱਲੋਂ ਜਿਹੜਾ ਹੈਗਾ ਉਹ ਨੌਜਵਾਨ ਜਿਹੜੇ ਹੈਗੇ ਉਹਨਾਂ ਨੂੰ ਭਜਾਇਆ ਜਾ ਰਿਹਾ, ਉਹਨਾਂ ਨੂੰ ਬਚਾਇਆ ਜਾ ਰਿਹਾ ਕਿ ਉਹ ਨਸ਼ਾ ਨਾ ਕਰਨ। ਅਸੀਂ ਉਸੇ ਥਾਂ ਤੇ ਖੜੇ ਹੈਗੇ, ਉਸੇ ਗੋਦਾਮ ਨੁਮਾ ਜਿਹੜਾ ਹੈਗਾ ਖੰਡਰ ਜਿਹੜਾ ਬਣ ਚੁੱਕਿਆ, ਇੱਕ ਖਾਲੀ ਜਿਹੜਾ ਗੋਦਾਮ ਹੈਗਾ ਉਹਦੇ ਵਿੱਚ ਖੜੇ ਆ ਤੇ ਸਾਡੇ ਨਾਲ ਉਹ ਨਿਹੰਗ ਸਿੰਘ ਵੀ ਜਿਹੜਾ ਹੈਗਾ ਜਿਸ ਵੱਲੋਂ ਜਿਹੜਾ ਨੌਜਵਾਨਾਂ ਨੂੰ ਜਿਹੜਾ ਭਜਾਇਆ ਜਾਂਦਾ ਤੇ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈਗੀ ਉਸ ਤੇ ਇੱਕ ਵੱਡੇ ਸਵਾਲ ਖੜੇ ਹੋ ਰਹੇ ਹੈ। ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨ ਤੇ ਵੀ ਜਿਹੜੇ ਇੱਕ ਵੱਡੇ ਸਵਾਲ ਖੜੇ ਹੋ ਰਹੇ ਹੈਗੇ। ਨਾਲ ਹੀ ਪੂਰੇ ਦਾ ਪੂਰਾ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦਾ ਜਿਹੜਾ ਪ੍ਰਸ਼ਾਸਨ ਹੈ, ਇਸ ਵੀਡੀਓ ਤੋਂ ਬਾਅਦ ਨਿਹੰਗ ਸਿੰਘ ਵੱਲੋਂ ਜਿਸ ਤਰ੍ਹਾਂ ਦੇ ਨਾਲ ਵੀਡੀਓ ਜਿਹੜੀ ਬਣਾਈ ਗਈ ਹੈਗੀ, ਪੂਰੇ ਦਾ ਪੂਰਾ ਜਿਹੜਾ ਅੱਜ ਜਿਹੜਾ ਕਟਹਿਰੇ ਦੇ ਵਿੱਚ ਹੈ ਤੇ ਨਾਲ ਸਾਡੇ ਨਿਹੰਗ ਸਿੰਘ ਹੈ, ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਕੁਝ ਤਸਵੀਰਾਂ ਦਿਖਾਣੇ ਹੈਗੇ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਹੈਗੀ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਤੇ ਦੱਸਿਆ ਜਾ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਕਰੀਬ 99% ਜਿਹੜਾ ਹੈਗੇ ਪਿੰਡ ਹੈ ਜਾਂ ਸ਼ਹਿਰ ਹੈਗਾ, ਇਲਾਕਾ ਜਿਹੜਾ ਹੈਗਾ ਉਹ ਜਿਹੜਾ ਨਸ਼ਾ ਮੁਕਤ ਹੋ ਚੁੱਕਿਆ ਹੈ। ਲੇਕਿਨ ਜ਼ਿਲ੍ਹਾ ਫਾਜ਼ਿਲਕਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਾਲਾਤ ਇਹ ਹੈ ਕਿ ਇੱਥੇ ਰੋਜ਼ ਹੀ ਨੌਜਵਾਨ ਜਿਹੜੇ ਹੈ ਇੰਜੈਕਸ਼ਨ ਲਗਾਉਂਦੇ ਹੈਗੇ, ਚਿੱਟਾ ਪੀਂਦੇ ਹੈ। ਜਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੋਂ ਦੇ ਵਸਨੀਕ ਹੈਗੇ, ਮਹੱਲੇ ਦੇ ਜਿਹੜੇ ਲੋਕ ਹੈਗੇ, ਉਹ ਚੀਜ਼ਾਂ ਜਿਹੜੇ ਹੈਗੇ ਦੱਸਦੇ ਹੈਗੇ, ਉਹ ਜਿਹੜੇ ਉਹਨਾਂ ਦੇ ਦੋਸ਼ ਹੈਗੇ। ਤੇ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾਣੇ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੇ ਹੈਗੇ ਲਾਈਟਰ ਪਏ ਹੈਗੇ, ਇੰਜੈਕਸ਼ਨ ਜਿਹੜੇ ਪਏ ਹੈਗੇ, ਜਿਸ ਤੋਂ ਜਿਹੜਾ ਹੈਗਾ ਇੰਜੈਕਸ਼ਨ ਲਗਾਇਆ ਜਾਂਦਾ ਹੈ ਤੇ ਕੁਝ ਜਿਹੜੀਆਂ ਪੰਨੀਆਂ ਜਿਹੜੀਆਂ ਪਈਆਂ ਹੈਗੀਆਂ, ਕਿਹਾ ਜਾਂਦਾ ਹੈ ਕਿ ਇਹ ਚਿੱਟਾ ਜਦੋਂ ਲਗਾਉਂਦੇ ਹੈਗੇ ਤੇ ਉਹ ਇਸੇ ਚੀਜ਼ ਦੇ ਉੱਪਰ ਰੱਖ ਕੇ ਜਿਹੜਾ ਹੈਗਾ ਚਿੱਟਾ ਉਸ ਨੂੰ ਜਿਹੜਾ ਵਰਤਿਆ ਜਾਂਦਾ ਹੈਗਾ। ਸਿੰਘ ਸਾਹਿਬ, ਕੀ ਨਾਮ ਕੀ ਹੈ ਤੁਹਾਡਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਂ ਜੀ ਅਦਰੂਪ ਸਿੰਘ ਹੈਗਾ। ਤੇ ਇੱਥੇ ਮੁੰਡੇ ਚਿੱਟਾ ਲਾਉਂਦੇ ਆ ਜੀ, ਅਸੀਂ ਉਹਨਾਂ ਨੂੰ ਭਜਾਉਣ ਦੇ ਕੀਤਾ, ਅਸੀਂ ਵੀਡੀਓ ਬਣਾਈ ਆ, ਸਭ ਕੁਝ ਕੀਤਾ, ਸਾਡਾ ਸਾਰਾ ਸਬੂਤ ਹੈ ਚਿੱਟਾ ਲਾਉਂਦੇ ਹੋਏ। ਤੇ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ ਮੈਨੂੰ ਫੜਿਆ ਤੇ ਮੈਨੂੰ ਫੜ ਕੇ ਮੈਨੂੰ ਥਾਣੇ ਲੈ ਕੇ ਗਏ। ਥਾਣੇ ਲੈ ਜਾ ਕੇ ਉਹਨਾਂ ਨੇ ਮੈਂ ਸ਼ਸਤਰ ਦੇ ਇੱਕ ਗਲਤ ਕੀਤਾ, ਮੈਂ ਸ਼ਸਤਰ ਉੱਤੇ ਪੈਰ ਰੱਖਿਆ, ਠੀਕ ਹੈ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਅਸੀਂ ਉਹ ਕਰਾਂਗੇ, ਉਹ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਮੁੜ ਕੇ ਆਏ ਤੇ ਮੁੜ ਕੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਤੱਕ ਜਿਹੜਾ ਸਾਡੇ ਸ਼ਸਤਰ ਉੱਤੇ ਪੈਰ ਰੱਖਿਆ, ਅੱਜ ਤੱਕ ਉਹਨਾਂ ਨੇ ਕੋਈ ਸਾਡੇ ਤੋਂ ਮਾਫੀ ਨਹੀਂ ਮੰਗਾਈ, ਕੋਈ ਕੁਛ ਨਹੀਂ ਮੰਗਾਈ।
ਨਹੀਂ, ਤੁਹਾਡੇ ਜਿਹੜੇ ਸ਼ਸਤਰ ਹੈਗੇ ਉਹਨਾਂ ਤੇ ਕਿਹਨਾਂ ਨੇ ਪੈਰ ਰੱਖਿਆ?
ਪੁਲਿਸ ਆਏ ਨੇ ਜੀ।
ਅੱਛਾ, ਕਿਉਂ?
ਉਹਨਾਂ ਕੀ ਪਤਾ ਕਿਉਂ ਕਾਹਤੋਂ ਮੈਂ ਸ਼ਸਤਰ ਬਾਹਰ ਨਿਕਲਵਾ ਕੇ ਥੱਲੇ ਰੱਖੇ, ਬੈਂਚ ਦੇ ਥੱਲੇ, ਉਹਦੇ ਉੱਤੇ ਪੈਰ ਰੱਖਿਆ ਜੀ।
ਅੱਛਾ।
ਹਾਂਜੀ।
ਤੇ ਫਿਰ ਇਹ ਤਾਂ ਬੇਅਦਬੀ, ਇਹ ਦੱਸਿਆ ਨਹੀਂ ਕਿ ਮਤਲਬ ਇਹ ਜਿਹੜੇ ਹੈਗੇ ਸਾਡੇ ਜਿਹੜੇ ਹੈਗੇ ਸ਼ਸਤਰ ਜਿਹੜੇ ਹੈਗੇ।
ਹਾਂਜੀ, ਬੇਅਦਬੀ ਕੀਤੀ ਹੈ ਤੇ ਅਸੀਂ ਅਫਸਰ ਨੂੰ ਕਿਹਾ ਸੀ ਕਿ ਜਿਹੜਾ ਬੰਦੇ ਬੇਅਦਬੀ ਕੀਤੀ ਹੈ ਸਾਡੇ ਸ਼ਸਤਰ ਦੀ, ਉਹ ਬੰਦਾ ਸਾਡੇ ਕੋਲ ਪੇਸ਼ ਕਰੋ। ਸਾਡੇ ਬਾਬਾ ਜੀ ਨਿਹੰਗ ਸਾਹਿਬ ਅਮਨਦੀਪ ਸਿੰਘ ਗਏ ਸੀਗੇ ਉੱਥੇ ਖਾਲਸਾ, ਤੇ ਉਹਨਾਂ ਨੇ ਕਿਹਾ ਸੀ ਬੰਦਾ ਪੇਸ਼, ਉਹਨਾਂ ਨੇ ਬੰਦਾ ਪੇਸ਼ ਨਹੀਂ ਕੀਤਾ।
ਅੱਛਾ।
ਤੇ ਉਹ ਕਹਿੰਦੇ ਕਿ ਅਸੀਂ ਮਾਫੀ ਮੰਗਦੇ ਪਏ ਹਾਂ। ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਕਿਸੇ ਤੋਂ ਮਾਫੀ ਨਹੀਂ ਮੰਗਾਉਣੀ, ਜਿਹੜੇ ਬੰਦੇ ਨੇ ਸਾਡੇ ਸ਼ਸਤਰ ਦੀ ਬੇਅਦਬੀ ਕੀਤੀ ਹੈ ਅਸੀਂ ਉਸ ਤੋਂ ਮਾਫੀ ਮੰਗਾਉਣੀ ਹੈ।
ਨਹੀਂ, ਤੁਸੀਂ ਤਾਂ ਚੰਗਾ ਕੰਮ ਕਰ ਰਹੇ ਹੋ। ਜਿਹੜੇ ਨੌਜਵਾਨ ਹੈ ਜਿਹੜੇ ਨਸ਼ਾ ਕਰ ਰਹੇ ਆ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਜਿਹੜਾ ਨਸ਼ਾ ਛੱਡਣ, ਉਹਨਾਂ ਨੂੰ ਜਿਹੜਾ ਭਜਾ ਰਹੇ ਸੀਗੇ ਤੁਸੀਂ ਇੱਥੋਂ। ਹੋਰ ਵੀ ਜਿਹੜੀਆਂ ਤੁਹਾਡੀਆਂ ਜਿਹੜੀਆਂ ਵੀਡੀਓ ਜਿਹੜੀਆਂ ਤੁਸੀਂ ਬਣਾਉਂਦੇ ਹੋ, ਇਹ ਜਿਹੜਾ ਕੰਮ ਕਰ ਰਹੇ ਹੋ ਹੈਗੇ, ਉਹ ਜਿਹੜੀਆਂ ਤੁਸੀਂ ਆਪਣੇ ਸੋਸ਼ਲ ਮੀਡੀਆ ਜਿਹੜਾ ਅਕਾਊਂਟ ਹੈ ਤੁਸੀਂ ਉਹਦੇ ਤੇ ਜਿਹੜਾ ਹੈਗਾ ਅਪਲੋਡ ਵੀ ਕਰਦੇ ਹੋ, ਚੰਗੀ ਗੱਲ ਹੈ। ਲੇਕਿਨ ਕਿੰਨੇ ਕੁ ਜਿਹੜੇ ਨੌਜਵਾਨ ਨੂੰ ਤੁਸੀਂ ਐ ਭਜਾਇਆ?
ਮੈਂ ਘੱਟੋ ਘੱਟ 15-20 ਨੌਜਵਾਨ ਨੂੰ ਭਜਾਇਆ ਇੱਥੋਂ।
ਅੱਛਾ।
ਤੇ ਉਹ ਭਜਾ ਦਿੰਦੇ ਆ, ਮੁੜ ਕੇ ਫੇਰ ਆ ਜਾਂਦੇ, ਮੁੜ ਕੇ ਫੇਰ ਭਜਾਉਂਦੇ ਆ ਤੇ ਮਾਰਦੇ ਆ, ਮੁੜ ਕੇ ਪ੍ਰਸ਼ਾਸਨ ਸਾਡੇ ਉੱਤੇ ਪਰਚਾ ਪਾਉਂਦੇ ਆ।
ਸਰਕਾਰ ਕਿਦੋਂ ਲੈ ਕੇ ਗਏ ਸੀ ਤੁਹਾਨੂੰ ਜਿਹੜਾ ਪੁਲਿਸ ਵਾਲੇ?
ਮੈਨੂੰ ਕੱਲ੍ਹ ਲੈ ਕੇ ਗਏ ਸੀ ਆਪਣੇ 4-5 ਵਜੇ ਸੀ।
ਅੱਛਾ।
ਕੱਲ੍ਹ ਸ਼ਾਮ।
ਕਿਹੜੇ ਥਾਣੇ ਦੀ ਪੁਲਿਸ?
ਸਿਟੀ 1।
ਅੱਛਾ।
ਸਿਟੀ 1, ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ?
ਉਹ ਕਹਿੰਦੇ ਕਿ ਤੂੰ ਕਿੰਨਾ ਚਿੱਟਾ ਦਾ ਖੰਡਾ ਮਾਰਿਆ, ਠੀਕ ਹੈ ਸਿੱਧਾ। ਮੈਂ ਕਿਹਾ ਉਹਨੂੰ ਇੱਕ ਕਰ ਗਈ ਮੈਂ ਜਿਵੇਂ ਜੇ ਸਿੱਧਾ ਮਾਰੇ ਫਿਰ ਅਸੀਂ ਦੇਣਦਾਰ ਹਾਂ, ਜਦ ਖੂਨ ਨਿਕਲਿਆ ਕੁਝ ਜ਼ਿਆਦਾ ਕਿ ਅਸੀਂ ਦੇਣਦਾਰ ਹਾਂ, ਠੀਕ ਹੈ। ਅਸੀਂ ਤਾਂ ਵੀਰੇ ਆਹੀ ਸਮਝਾਇਆ ਸੀ ਤੇ ਚਿੱਟਾ ਨਾ ਲਾਓ, ਧੀ ਭੈਣਾਂ ਜਵਾਕ ਤੇ ਸਾਰੇ ਟੱਪਦੇ ਆ, ਠੀਕ ਹੈ। ਅਸੀਂ ਆਹੀ ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਉਹਨਾਂ ਨੂੰ ਡਰਾਵਾ ਦੇ ਰਹੇ ਸੀ?
ਤੇ ਉਹਨਾਂ ਤਾਂ ਵੀ ਮੇਰੇ ਉੱਤੇ ਐਕਸ਼ਨ ਲਿੱਤਾ।
ਡਰਾ ਕੇ ਜਿਹੜਾ ਭਜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ।
ਤਾਂ ਵੀ ਉਹਨੇ ਮੇਰੇ ਉੱਤੇ ਐਕਸ਼ਨ ਲਿੱਤਾ ਜੀ।
ਅੱਛਾ।
ਤਾਂ ਵੀ ਐਕਸ਼ਨ ਦਿੱਤਾ ਤੇ ਉਹ ਕਹਿੰਦੇ ਡੈਡੀ ਹੋ ਗਏ ਸੀ ਮੁੜ ਕੇ ਮੈਨੂੰ ਲੈਣ। ਉਹ ਕਹਿੰਦੇ ਡੈਡੀ ਨੇ ਪੁੱਛਿਆ ਦੋ ਤਿੰਨ ਵਾਰੀ ਮੇਰਾ ਮੁੰਡਾ ਕਿੱਥੇ, ਉਹਨੇ ਦੱਸਿਆ ਨਹੀਂ ਮੇਰੇ ਕਿ ਤੁਹਾਡਾ ਮੁੰਡਾ ਇੱਥੇ ਹੈਗਾ। ਉਹ ਡੈਡੀ ਨੂੰ ਇੱਥੇ ਉੱਥੇ ਭਜਾਏ ਫਿਰਦੇ ਰਹੇ।
ਅੱਛਾ।
ਮਤਲਬ ਉਹਨਾਂ ਨੇ ਦੱਸਿਆ ਨਹੀਂ ਕਿ ਸਿਟੀ 1 'ਚ ਹੀ ਹੈਗਾ। ਮੈਨੂੰ 5:30 ਵਜੇ, 5, 4-5 ਵਜੇ ਲੈ ਕੇ ਗਏ। ਉਸ ਤੋਂ ਬਾਅਦ ਡੈਡੀ ਨੇ 300 ਦੇ ਉੱਤੇ ਪਤਾ ਕੀਤਾ ਕਿ ਸਾਨੂੰ ਜਵਾਬ ਦੇਤਾ ਸਾਡੇ ਕੋਲ ਤੁਹਾਡਾ ਮੁੰਡਾ ਹੈ ਨਹੀਂਗਾ।
ਗੋਦਾਮ ਜਿਹੜਾ ਬਣਿਆ, ਇਹ ਇੱਕ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਇੱਕ ਸਰਕਾਰੀ ਹੈ, ਸਰਕਾਰੀ ਤੌਰ ਤੇ ਬਣਾਇਆ ਹੈਗਾ, ਲੇਕਿਨ ਇਹ ਅੱਧ ਵਿਚਾਰਕ ਹੈ। ਤੇ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਹਾਲਾਤ ਤੁਸੀਂ ਦੇਖੋ ਇੱਥੋਂ ਦੇ ਕਿਸ ਤਰ੍ਹਾਂ ਦੇ ਨਾਲ ਹੈ। ਬਿਲਕੁਲ ਨਸ਼ਾ ਜਿਹੜੇ ਕਰਦੇ ਆ ਨੌਜਵਾਨ, ਉਹਨਾਂ ਦੇ ਵਾਸਤੇ ਜਿਹੜਾ ਇੱਕ ਅੱਡਾ ਬਣਿਆ ਹੋਇਆ ਹੈ। ਘਰ ਤੁਹਾਡਾ ਕਿੱਥੇ ਹੈ ਜਿਹੜਾ ਜਿੱਥੇ ਆਪਾਂ ਖੜੇ ਹਾਂ, ਇਹ ਕੀ ਹੈ, ਕੀ ਆ ਚੀਜ਼ ਜਿਹੜਾ ਗੋਦਾਮ?
ਹਾਂਜੀ, ਇਹ ਜੀ ਚੌਧਰੀ ਸਾਹਿਬ ਜਾਖੜ ਸਾਹਿਬ ਨੇ ਜੀ ਵਧੀਆ ਚੀਜ਼ ਬਣਵਾਈ ਸੀ ਇਹ ਵਿਆਹ ਗਰੀਬ ਘਰ ਦੀ ਸ਼ਾਦੀ ਵਿਆਹ ਵਾਸਤੇ ਕਿ ਇਹਨੂੰ ਆਪਣਾ ਵਿਆਹ ਸ਼ਾਦੀ ਯੂਜ਼ ਕੀਤਾ ਜਾਊਗਾ। ਇਹਨੂੰ ਜੀ ਇੱਧਰ ਵੀ ਟੀਕੇ ਲਾਉਂਦੇ ਨੇ, ਚਿੱਟਾ ਪੀਂਦੇ, ਸਟੇਟ ਦੇ ਵਿੱਚ ਵੀ ਟੀਕੇ ਲਾਉਂਦੇ, ਚਿੱਟਾ ਪੀਂਦੇ ਨੇ ਸ਼ਰੇਆਮ ਜੀ। ਉਹਨਾਂ ਕੋਲ ਰੋਕਣ ਕੋਈ ਬੰਦਾ ਨਹੀਂ ਹੈ। ਜੇ ਰੋਕਦੇ ਹੈਗੇ ਤੇ ਸਾਡੇ ਕਾਪੇ ਲੈ ਕੇ ਮਗਰ ਪੈਂਦੇ ਬੰਦੇ ਉਹਨਾਂ।
ਅੱਛਾ, ਨਹੀਂ ਤੁਸੀਂ ਰੋਕਦੇ ਆ ਫਿਰ ਵੀ ਤੁਹਾਨੂੰ ਜਿਹੜਾ ਡਰਾਉਂਦੇ ਧਮਕਾਉਂਦੇ?
ਹਾਂਜੀ, ਜੇ ਪੁਲਿਸ ਪ੍ਰਸ਼ਾਸਨ ਫੋਨ ਕਰੀਏ ਅਸੀਂ ਕਹਿੰਦੇ 20 ਮਿੰਟ ਤਾਂ ਅੱਧੇ ਘੰਟੇ ਆਉਂਦੇ, ਪਰ ਸਾਡੇ ਕੋਈ ਬੰਦੇ ਨਹੀਂ ਆਉਂਦਾ ਮੌਕੇ 'ਤੇ। ਜਦੋਂ ਫਿਰ ਸਾਡੇ ਤੇ ਵਾਰਦਾਤ ਹੁੰਦੀ ਹੈ, ਮੈਂ ਰਾਤੀ 8-8 ਵਜੇ, 9-9, 10-10 ਵਜੇ ਰਾਤੀ ਡਿਊਟੀ ਜਾਂਦਾ ਮੈਂ। ਉਹ ਤੋਂ ਬਾਅਦ ਬੰਦੇ ਸਾਡੇ ਮਗਰ ਕਾਪਾ ਲੈ ਕੇ ਪੈਂਦੇ ਹੈਗੇ ਸਾਡੇ ਮਗਰ ਨਾ। ਅਸੀਂ ਵੀ ਭੱਜ ਕੇ ਤਾਂ ਸਾਡੇ ਸਟਾਫ ਜਿਹੜੇ ਡਿਸਪੋਜ਼ਲ ਉਹਦੇ ਵਿੱਚ ਵੜਦੇ ਭੱਜ ਕੇ ਜਾਂ ਫਿਰ ਕਿਸੇ ਝਾੜੀ ਵਿੱਚ ਵੜ ਕੇ ਅਸੀਂ ਲੁਕਣਾ ਪੈਂਦਾ ਸਾਨੂੰ ਨਾ। ਹੁਣ 10 ਮਿੰਟ 15 ਮਿੰਟ ਦਾ ਕੰਮ ਹੁੰਦਾ ਸਾਰਾ, ਲਾ ਕੇ ਨਿਕਲਣ ਦੀ ਕਰਦੇ। ਮੋਟਰਸਾਈਕਲ ਕੋਈ ਬੁਲਟ ਮੋਟਰਸਾਈਕਲ ਤੇ ਆਉਂਦਾ, ਕੋਈ ਸਪਲੈਂਡਰ ਤੇ, ਕੋਈ ਕਾਰ ਦੇ ਵਿੱਚ ਆਉਂਦੇ। ਚੰਗੇ ਚੰਗੇ ਘਰਾਂ ਦੇ ਮੁੰਡੇ ਆਉਂਦੇ ਜਿਹੜੇ ਇੰਜੈਕਸ਼ਨ ਲਾਉਂਦੇ ਨੇ।
ਤੇ ਵੇਚਣ ਵਾਲੇ ਆਉਂਦੇ, ਸਾਈਡ ਤੋਂ ਆਉਂਦੇ ਨੇ, ਉਹ ਵੇਚ ਕੇ ਤੇ ਚੱਲ ਜਾਂਦੇ ਆ। ਤੇ ਪਰਾਗਤ ਤੇ ਵਿਕਦੇ ਨੇ ਕੈਪਸੂਲ ਜਿਹੜੇ ਹੈਗੇ, ਲਾਲ ਰੰਗ ਦੇ ਉਹ ਕੈਪਸੂਲ ਹੈ, ਉਹ ਵੇਚਦੇ ਇੱਥੇ ਸ਼ਹਿਰਾਂ ਵਿੱਚ ਹੀ ਜਾਂਦੇ, ਕੋਈ ਕਿਸੇ ਕੋਈ ਉਹਨਾਂ ਦਾ ਰੋਕਥਾਮ ਨਹੀਂ ਹੈ।
ਲੱਗਦਾ ਨਹੀਂ ਕਿ ਇੱਥੇ ਮਤਲਬ ਜਿਹੜਾ ਪੁਲਿਸ ਨੂੰ ਜਿਹੜਾ ਸਮੇਂ-ਸਮੇਂ ਤੇ ਗੇੜਾ ਮਾਰਨਾ ਚਾਹੀਦਾ ਹੈ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰੀ, ਕਿ ਡਰਾਵਾ ਜਿਹੜਾ ਲੋਕਾਂ ਨੂੰ?
ਇੱਥੇ ਜੀ ਘੱਟ ਤੋਂ ਘੱਟ ਤੇ ਤਿੰਨ ਚਾਰ ਗੇੜੇ ਮਾਰੇ ਡੇਲੀ ਦੇ, ਉਹ ਆਪਣੇ ਗੱਡੀ ਗੇੜਾ ਮਾਰੇ ਤਾਂ ਸ਼ਾਇਦ ਇੱਥੇ ਇਸ ਚੀਜ਼ ਦਾ ਬਚਾਅ ਹੋ ਜਾਏ। ਬੱਚਿਆਂ ਦੀ ਜਨਰੇਸ਼ਨ, ਬੱਚੇ ਜਿਹੜੇ 12-12 ਸਾਲ ਦੇ ਬੱਚੇ ਵੀ ਇੱਥੇ ਟੀਕਾ ਲਾਉਣ ਨੂੰ ਮਜਬੂਰ ਹੋ ਚੁੱਕੇ ਹੈ। ਕਿਉਂ? ਇੱਥੋਂ ਚੁੱਕਦੇ ਇੰਜੈਕਸ਼ਨ, ਉਹ ਆਪਦੇ ਹੱਥ ਨੂੰ ਲਾਉਣ ਦੀ ਕੋਸ਼ਿਸ਼ ਕਰਦੇ ਹੈਗੇ ਹੈ। ਉਹ ਬੱਚੇ ਮੈਂ ਖੁਦ ਫੜੇ ਨੇ, ਮੈਂ ਬੱਚੇ ਹਟਾਏ ਹੈ, ਦੋ ਦੋ ਤਿੰਨ ਜਵਾਕਾਂ ਚਪੇੜ ਮਾਰ ਕੇ ਮੈਂ ਭਜਾਏ ਹੈ। ਮੈਂ ਪੁੱਤਰ ਇਹ ਕੰਮ ਨਾ ਕਰੋ, ਗੰਦੇ ਨਸ਼ੇ ਹੈਗੇ। ਬੋਲਾ ਅੰਕਲ ਜੀ ਵੇਖਦੇ ਜਿਵੇਂ ਅੰਕਲ ਲਾਉਂਦੇ ਸੀ, ਅਸੀਂ ਲਾ ਕੇ ਵੇਖੀ ਜਾਂਦੇ ਕਿਵੇਂ ਕੀ ਚੱਕਰ ਕੀ ਕਿਵੇਂ ਜਾਂਦਾ ਨਸ਼ਾ ਹੁੰਦਾ ਸਾਨੂੰ।
ਕਿੰਨੇ ਕੁ ਜਿਹੜੇ ਨੌਜਵਾਨ ਹੈ ਜਾਂ ਬੱਚੇ ਜਿਹੜੇ ਨਸ਼ਾ ਕਰਦੇ ਆ, ਮਤਲਬ ਤੁਹਾਡੇ ਮਹੱਲੇ 'ਚ ਜਾਂ ਆਸੇ-ਪਾਸੇ ਕਿ? ਅੱਛਾ, ਕਿੰਨੇ ਕੁ?
ਇਹਦੀ ਕੋਈ ਗਿਣਤੀ ਨਹੀਂ ਇਸ ਚੀਜ਼ ਦੀ ਜੀ।
ਅੱਛਾ।
ਕੋਈ ਗਿਣਤੀ ਹੈ, ਕੋਈ ਕੁਝ ਨਹੀਂ ਕਹਿ ਸਕਦੇ ਕਿੰਨੇ ਹੈ ਇੱਥੇ ਨੇ ਤਾਂ।
ਆਈਡੀਆ ਮਤਲਬ ਕਿ ਜਿਹੜਾ ਕਾਫੀ ਹੈ ਜਿਹੜੇ?
ਹਾਂਜੀ, ਇੱਥੇ ਵੀ ਲਾਉਂਦੇ ਨੇ ਕੁਝ ਬੱਚੇ ਆਪਣੇ ਆਪਣੇ ਜਿਹੜੇ ਪੱਕੀ ਰੋਡ ਬਣੀ ਹੈ ਸਾਡੇ ਮਸਾਨ ਰੋਡ ਜਾਂਦੀ ਸਿੱਧੀ ਡਿਸਪੋਜ਼ਲ ਨੂੰ, ਉਸ ਰੋਡ ਤੇ ਝਾੜੀਆਂ ਵਿੱਚ ਬਹਿ ਕੇ ਬਣਾ ਲਾਉਂਦੇ ਟੀ ਇੰਜੈਕਸ਼ਨ।
ਫਿਰ ਇੱਥੇ ਜਦੋਂ ਨਸ਼ਾ ਜਿਹੜਾ ਕਰਦੇ ਆ, ਉਸ ਤੋਂ ਬਾਅਦ ਜਿਹੜੇ ਮਹੱਲੇ ਦੇ ਬੱਚੇ ਹੈ ਜਾਂ ਲੇਡੀਜ਼ ਜਿਹੜੀਆਂ ਹੈ, ਆਣਾ ਜਾਣਾ ਹੁੰਦਾ ਜਿਹੜਾ ਉਹ ਰਸਤਾ ਨਾਲ ਹੈਗਾ, ਆਸੇ-ਪਾਸੇ ਪੂਰੀ ਆਬਾਦੀ ਹੈ, ਤੇ ਉਹਨਾਂ ਨੂੰ ਵੀ ਫਿਰ ਡਰ ਹੈ ਜਿਹੜਾ?
ਹਾਂਜੀ, ਬਿਲਕੁਲ, ਲੇਡੀਜ਼ ਨੂੰ ਡਰ ਹੈਗਾ ਜੀ। ਬਾਂਹ ਫੜ ਕੇ ਉਹਨੂੰ ਲੇਡੀਜ਼ ਨੂੰ ਕਿੱਕਰਾਂ ਤੇ ਖਿੱਚਣ ਦੀ ਕੋਸ਼ਿਸ਼ ਕਰਦੇ ਆ।
ਸਾਡੇ ਸਾਹਮਣੇ ਪਰਸੋਂ ਫੜੀ।
ਤੇ ਜੇ ਮੰਨ ਲਓ ਕੋਈ ਲੰਘਦਾ ਟੱਪਦਾ ਬੰਦਾ ਹੋਊਗਾ, ਉਹ ਚੀਕਾਂ ਮਾਰਦੀ ਹੋਵੇ ਤਾਂ ਭੱਜ ਕੇ ਛੁਡਾ ਦੇਣਗੇ। ਜੇ ਮੰਨ ਲਓ ਬਾਈ ਦੇ ਨਾ ਛੁਡਾਈ ਜਾਵੇ, ਸ਼ਾਇਦ ਉਹ ਕੁਝ ਵੀ ਕਰ ਸਕਦੇ ਹੋ ਲੇਡੀਜ਼ ਨਾਲ, ਜਾਂ ਕੋਈ ਤੇ ਚੱਕ ਵੱਢ ਕੇ ਭੱਜੂਗੀ ਲੇਡੀਜ਼, ਜਾਂ ਕਿਸੇ ਕਿਤੋਂ ਕੋਈ ਚੀਜ਼ ਮਾਰ ਕੇ ਭੱਜੂਗੀ ਉਹਨਾਂ ਦੇ ਨਾਲ।
ਇਸ ਕਰਕੇ ਉਹਨਾਂ ਨੇ ਆਪ ਦਾ ਜਿਹੜਾ ਸ਼ਸਤਰ ਸੀਗਾ, ਉਹ ਜਦੋਂ ਬਾਹਰ ਕੀਤਾ ਤੇ ਉਹ ਭੱਜ ਗਏ। ਡੰਡੇ ਨਾਲ ਉਹਨਾਂ ਦੀ ਫੰਟੀ ਵੀ ਲਾਈ ਹੈ, ਵੈਸੇ ਅਸੀਂ ਐ ਨਹੀਂ ਕਹਿੰਦੇ ਤੇ, ਲੇਕਿਨ ਉਹ ਮਾਫੀ ਮੰਗਦੇ ਮੰਗਦੇ ਭੱਜ ਗਏ। ਉਸ ਤੋਂ ਬਾਅਦ ਕੀ ਕੀਤਾ, ਉਹ ਵੀਡੀਓ ਵਾਇਰਲ ਹੋਈ, ਉਹ ਸਾਡੇ ਨਿਹੰਗ ਸਿੰਘ ਨੂੰ ਚੁੱਕ ਕੇ ਲੈ ਆਂਦਾ ਇੱਥੇ, ਤੇ ਇੱਥੇ ਲਿਆ ਕੇ ਉਹਦਾ ਜਿਹੜਾ ਸ਼ਸਤਰ ਸੀਗਾ ਲਾਹ ਕੇ ਕਕਾਰ ਤੇ ਪੈਰਾਂ ਦੇ ਥੱਲੇ ਰੱਖ ਕੇ, ਮੇਜ਼ ਦੇ ਥੱਲੇ, ਤੇ ਪੁਲਿਸ ਵਾਲਿਆਂ ਨੇ ਉੱਤੇ ਹੁੰਦੇ ਜਿਹੜੇ ਉੱਤੇ ਪੈਰ ਰੱਖੇ ਆ। ਉਹ ਸਾਨੂੰ ਉਸ ਵੀਰ ਨੇ ਜਾ ਕੇ ਦੱਸਿਆ, ਸਾਡੀਆਂ ਸੰਸਥਾਵਾਂ ਅੱਜ ਇਕੱਠੀਆਂ ਹੋਈਆਂ। ਅਸੀਂ ਪਹਿਲਾਂ ਥਾਣੇ ਗਏ ਸੀਗੇ ਤੇ ਥਾਣੇ ਵਾਲਿਆਂ ਨੇ ਸਾਨੂੰ ਕੋਈ ਰਿਕੁਐਸਟ ਨਹੀਂ ਦਿੱਤਾ। ਜੈਵੀਰ ਮੁਲਾਜ਼ਮ ਜਿਹੜਾ ਲੈ ਕੇ ਆਇਆ ਸੀ ਇਹਨਾਂ ਨੂੰ, ਤੇ ਉਹਨੂੰ ਅਸੀਂ ਕਿਹਾ ਵੀ ਮਾਫੀ ਮੰਗ, ਲੇਕਿਨ ਉਹਨਾਂ ਨੇ ਮਾਫੀ ਵਾਲੀ ਕਿਤੇ ਗੱਲ ਤੇ ਨਹੀਂ ਆਏ। ਹੁਣ ਅਸੀਂ ਸਾਰੇ ਇਕੱਠੇ ਹੋ ਕੇ ਡੀਐਸਪੀ ਦਫ਼ਤਰ ਵਿੱਚ ਆਏ ਸੀ ਤਹਿਸੀਲ ਦੇ ਵਿੱਚ, ਤੇ ਇਹ ਜਿਹੜੀ ਅੱਜ ਅਸੀਂ ਬੇਨਤੀ ਲੈ ਕੇ ਜਾਂਦੇ ਆ, ਇਹ ਤੇ ਅਸੀਂ ਸਾਰੀ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਾਂ ਤਾਂ ਮੁਲਾਜ਼ਮ ਮਾਫੀ ਮੰਗ ਲਵੇ ਵੀ ਮੈਨੂੰ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ ਤੇ ਮੈਂ ਅੱਗੇ ਤੋਂ ਮਾਫੀ ਮੰਗਦਾ, ਅੱਗੇ ਤੋਂ ਮੈਂ ਇਹ ਜਿਹੜੀ ਇਹ ਕਾਰਵਾਈ ਨਹੀਂ ਕਰਦਾ। ਅਗਰ ਉਹ ਬੰਦਾ ਮਾਫੀ ਨਹੀਂ ਮੰਗਦਾ ਤੇ ਅਸੀਂ ਫਿਰ ਜਿਹੜਾ ਆ ਬੁੱਢਾ ਦਲ ਦੇ ਜਿਹੜੇ ਆ ਇਹ ਬੱਚੇ ਨੇ ਅੰਮ੍ਰਿਤ ਛਕਿਆ ਹੈ, ਨਿਹੰਗ ਦਲ ਜਿਹੜੀਆਂ ਜਥੇਬੰਦੀਆਂ ਨੇ ਬੁੱਢਾ ਦਲ ਦੀਆਂ, ਤੇ ਉਹਨਾਂ ਨੂੰ ਅਧਿਕਾਰ ਆ ਵੀ ਇਹ ਸ਼ਸਤਰ ਵੱਡਾ ਪਾ ਸਕਦੇ ਆ। ਤੇ ਜੇਕਰ ਨਹੀਂ ਮੰਨਦੇ ਤੇ ਫਿਰ ਅਸੀਂ ਬੁੱਢਾ ਦਲ ਵਾਲਿਆਂ ਨੂੰ ਅਪੀਲ ਕਰਾਂਗੇ ਕਿ ਉਹ ਸੰਸਥਾ ਆਪਦੀ ਲੈ ਕੇ ਇੱਥੇ ਅਬੋਹਰ ਦੇ ਵਿੱਚ ਪਹੁੰਚਣ ਤੇ ਇੱਥੇ ਜਿਹੜੀ ਕਾਰਵਾਈ ਜਿਹੜੀ ਆ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਮੁਹਿੰਮ ਛੇੜੀ ਹੋਈ ਹੈ, ਨਸ਼ਾ ਖਤਮ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਲੇਕਿਨ ਹਾਲਾਤ ਤੁਹਾਨੂੰ ਅਸੀਂ ਅਬੋਹਰ ਦੇ ਇੱਕ ਇਲਾਕੇ ਦੇ ਦਿਖਾ ਰਹੇ ਹਾਂ। ਅਸੀਂ ਇਲਾਕੇ ਦਾ ਨਾਮ ਨਹੀਂ ਦੱਸਾਂਗੇ ਕਿਉਂਕਿ ਉਹਦੇ ਵਿੱਚ ਸਿਰਫ ਇਹ ਨਹੀਂ ਹੁੰਦਾ ਕਿ ਮਾੜੇ ਲੋਕ ਰਹਿੰਦੇ ਆ, ਚੰਗੇ ਲੋਕ ਵੀ ਰਹਿੰਦੇ ਆ। ਇਸ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਅਬੋਹਰ ਦਾ ਇੱਕ ਇਲਾਕਾ ਹੈਗਾ ਜਿੱਥੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਤੁਸੀਂ ਨੌਜਵਾਨ ਜਿਹੜੇ ਇੱਥੇ ਆ ਕੇ ਜਿਹੜਾ ਨਸ਼ਾ ਕਰਦੇ ਆ, ਚਿੱਟਾ ਪੀਂਦੇ ਹੈਗੇ, ਇੰਜੈਕਸ਼ਨ ਲਗਾਉਂਦੇ ਹੈਗੇ, ਤੇ ਇੱਕ ਨਿਹੰਗ ਸਿੰਘ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰੋਕਣ ਦੀ ਕੋਸ਼ਿਸ਼ ਦੌਰਾਨ ਜਿਹੜਾ ਹੈਗਾ ਨਿਹੰਗ ਸਿੰਘ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਵੀਡੀਓ ਵੀ ਜਿਹੜੀ ਉਹਨਾਂ ਵੱਲੋਂ ਜਿਹੜੀ ਬਣਾਈ ਜਾਂਦੀ ਹੈ। ਲੇਕਿਨ ਪੁਲਿਸ ਪ੍ਰਸ਼ਾਸਨ ਤੱਕ ਜਦੋਂ ਇਹ ਮਾਮਲਾ ਪਹੁੰਚਦਾ ਹੈਗਾ, ਨਿਹੰਗ ਸਿੰਘ ਤੱਕ ਜਿਹੜੀ ਪੁਲਿਸ ਪਹੁੰਚਦੀ ਹੈ, ਉਹਨਾਂ ਤੇ ਜਿਹੜੇ ਹੈਗੇ ਨਿਹੰਗ ਸਿੰਘ ਦੇ ਖਿਲਾਫ ਜਿਹੜਾ ਪੁਲਿਸ ਕਹਿੰਦੀ ਹੈ ਕਿ ਕਾਰਵਾਈ ਕੀਤੀ ਜਾਊਗੀ। ਪੁਲਿਸ ਕੀ ਕਹਿੰਦੀ ਹੈ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਜਿਹੜੇ ਨਸ਼ਾ ਕਰ ਰਹੇ ਹੈ ਉਹਨਾਂ ਨੂੰ ਜਿਹੜਾ ਹੈਗਾ ਭਜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਪੁਲਿਸ ਵੱਲੋਂ ਉਹਨਾਂ ਨੂੰ ਬੁਲਾ ਕੇ, ਨਿਹੰਗ ਸਿੰਘ ਨੂੰ ਬੁਲਾ ਕੇ ਉਸ ਦੇ ਉੱਪਰ ਜਿਹੜਾ ਪਰਚਾ ਦਰਜ ਕਰਨ ਦਾ ਜਿਹੜਾ ਹੈਗਾ ਗੱਲ ਕਹੀ ਗਈ ਹੈ, ਤੇ ਨਾਲੇ ਜਿਹੜਾ ਉਹਦਾ ਸ਼ਸਤਰ ਸੀਗਾ ਕਹਿੰਦੇ ਕਿ ਉਹਦੀ ਬੇਅਦਬੀ ਵੀ ਕਹੀ ਹੈ ਨਿਹੰਗ ਸਿੰਘ ਕਈ ਜਿਹੜੇ ਜਥੇਬੰਦੀਆਂ ਅਬੋਹਰ ਦੇ ਡੀਐਸਪੀ ਨੂੰ ਮਿਲ ਕੇ ਵੀ ਆਏ ਸੀ।
ਵੇਖੋ, ਨਹੀਂ ਵੇਖੋ, ਵੇਖੋ ਵੇਖੋ, ਮੇਰੇ ਧਿਆਨ ਚ ਆਇਆ ਸੀਗਾ, ਪਰ ਮੈਂ ਚੈੱਕ ਕਰ ਲੈਣਾ ਕੀ ਗੱਲ ਹੈ। ਸਾਡਾ ਯਾਰ ਮੇਨ ਮਕਸਦ ਇਹੀ ਹੈ ਵੀ ਅਸੀਂ ਕੋਈ ਕਿੰਤੂ ਪਰੰਤੂ ਚ ਨਹੀਂ ਪੈਂਦੇ। ਸਾਡਾ ਮਕਸਦ ਇਹ ਵੀ ਯਾਰ ਬੰਦੇ ਸਾਡੇ ਕਿਸੇ ਤਰੀਕੇ ਨਾਲ ਡਿਟੀਰੀਓਰੇਟ ਨਾ ਹੋਣ।
ਲੱਗਦਾ ਨਹੀਂ ਉਹ ਜਿਹੇ ਬੰਦੇ ਜਿਹੜੇ ਬਚਾਉਣ ਦੀ ਜਿਹੜੀ ਤੁਹਾਡੀ ਸਰਕਾਰ ਦੀ ਮੁਹਿੰਮ ਹੈ ਉਹਦੇ ਨਾਲ ਇੱਕ ਜਿਹੜਾ ਮੋਢੇ ਦੇ ਨਾਲ ਮੋਢਾ ਲਾ ਕੇ ਤੁਰ ਰਹੇ ਹੈ, ਤੇ ਉਹਨਾਂ ਦੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਜਿਹੜਾ ਡਰਾਵਾ ਦੇਣਾ ਚਾਹੀਦਾ ਕਿ ਪਰਚਾ ਦਰਜ ਕੀਤਾ ਜਾਊਗਾ।
ਬਿਲਕੁਲ ਇਹੀ ਵੇਖੋ ਅਸੀਂ ਵੇਖੋ ਵੇਖੋ ਅਸੀਂ ਇਹਨਾਂ ਦਾ welcome ਕਰਦੇ ਹਾਂ। ਜਿਹੜੀਆਂ ਜਥੇਬੰਦੀਆਂ ਇਸ ਕੰਮ ਲਈ ਅੱਗੇ ਆਈਆਂ ਜਾਂ ਜਿਹੜੇ ਲੋਕ ਪਰਸਨਲੀ ਆ ਕੇ ਇਸ ਆਪਣਾ ਟਾਈਮ ਡਿਵੋਟ ਕਰ ਰਹੇ ਆ, ਉਹਨਾਂ ਨੂੰ ਅਸੀਂ ਆਲਵੇਜ਼ welcome ਕਰਦੇ ਹਾਂ, ਉਹਨਾਂ ਦਾ ਸਪੋਰਟ ਵੀ ਕਰਦੇ। ਕਿਤੇ ਚਲੋ ਥੋੜੀ ਬਹੁਤੀ ਕਿਤੇ ਹੀਟ ਆਫ the moment ਕੋਈ ਗੱਲ ਹੋ ਜਾਂਦੀ, ਉਹ ਵੱਖਰੀ ਗੱਲ ਹੈ, ਅਦਰਵਾਈਜ਼ ਸਾਡੇ ਵੱਲੋਂ ਉਹਨਾਂ ਨੂੰ ਫੁੱਲ ਸਪੋਰਟ ਹੈ।
ਐਸਐਸਪੀ ਸਾਹਿਬ ਜਿਹੜੇ ਹੈਗੇ ਇਸ ਇਲਾਕੇ ਦੇ ਵਿੱਚ ਹੈ, ਮੁਹਿੰਮ ਦੇ ਤਹਿਤ ਹੈ, ਘਰ ਘਰ ਜਾ ਕੇ ਜਿਹੜਾ ਹੈਗਾ ਲੋਕਾਂ ਦੀ ਚੈਕਿੰਗ ਜ਼ਰੂਰ ਕਰਦੇ ਹੈ, ਲੇਕਿਨ ਜਦੋਂ ਇੱਕ ਨਿਹੰਗ ਸਿੰਘ ਵੱਲੋਂ ਜਿਹੜਾ ਇਹ ਵੀਡੀਓ ਬਣਾਈ ਜਾਂਦੀ ਹੈਗੀ, ਨੌਜਵਾਨ ਜਿਹੜੇ ਨਸ਼ਾ ਕਰ ਰਹੇ ਹੁੰਦੇ ਆ ਉਹਨਾਂ ਨੂੰ ਭਜਾਇਆ ਜਾਂਦਾ ਹੈ, ਤਾਂ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੀ ਹੈ ਅਬੋਹਰ ਥਾਣੇ ਦੀ ਜਿਹੜੀ ਪੁਲਿਸ ਹੈ ਨਿਹੰਗ ਸਿੰਘ ਨੂੰ ਬੁਲਾ ਕੇ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇੱਥੋਂ ਜਿਹੜਾ ਸਮਝਿਆ ਜਾ ਸਕਦਾ ਹੈ ਕਿ ਆਖਰ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਸ ਦੇ ਮਾਇਨੇ ਕੀ ਹੈ। ਇਹ ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਖਬਰ ਤੋਂ ਬਾਅਦ ਪੁਲਿਸ ਕਿਸ ਤਰ੍ਹਾਂ ਦੇ ਨਾਲ ਜਿਹੜੀ ਹਰਕਤ ਦੇ ਵਿੱਚ ਆਉਂਦੀ ਹੈ, ਜਾਂ ਫਿਰ ਇੱਕ ਵਾਰੀ ਫੇਰ ਕਹਿਣਾ ਪਵੇਗਾ ਕਿ ਆਖਰ ਕੀ ਸਮਝੀਏ। Avtar Gill, PTC news, Abohar.